ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਜੋ ਆਵਹਿ ਸੇ ਜਾਹਿ ਫੁਨ, ਆਏ ਗਏ ਪਛੁਤਾਹਿ। ਲੱਖ 84 ਮੇਦਨੀ, ਘਟੈ ਨ ਵਧੈ ਉਤਾਹਿ। ਸੇ ਜਨ ਉਬਰੇ ਜਿਨ ਹਰ ਭਾਇਆ, ਧੰਦਾ ਮੁਆ ਵਿਗੂਤੀ ਮਾਇਆ। ਜੋ ਦਿਸੈ ਸੋ ਚਾਲਸੀ, ਕਿਸ ਕੋ ਮੀਤ ਕਰਿਓ। ਜੀਉ ਸਮੱਪਉ ਆਪਣਾ।
ਜੀਉ ਸਮੱਪਉ ਆਪਣਾ, ਸੰਪਉ ਨਹੀਂ ਕਹਿਣਾ ਹੈ, ਸੱਸੇ ਤੋਂ ਚੱਕ ਕੇ ਉਚਾਰਨ ਕਰਨਾ ਹੈ, ਸਮੱਪਉ ਕਸ ਕੇ ਬੋਲਣਾ ਹੈ।
ਤਨ ਮਨ ਆਗੈ ਦੇਉ, ਅਸਥਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ। ਗੁਣ ਕੀ ਮਾਰੀ ਹਉ ਮੁਈ, ਸ਼ਬਦ ਰਤੀ ਮਨ ਚੋਟ। ਸ਼ਬਦ ਰਤੀ ਮਨ ਚੋਟ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ।
ਰਾਣਾ ਰਾਵ ਨ ਕੋ ਰਹੈ, ਰੰਗ ਨ ਤੁੰਗ ਫਕੀਰ।
ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਰਾਹ ਬੁਰਾ ਪੀਹਾਵਲਾ, ਸਰ ਡੂਗਰ ਅਸਗਾਹ। ਮੈਂ ਤਨ ਅਵਗਣ ਝੁਰ ਮੁਈ, ਵਿਨ ਗੁਣ ਕਿਉ ਘਰ ਜਾਹ। ਗੁਣੀਆਂ ਗੁਣ ਲੈ ਪ੍ਰਭ ਮਿਲੇ, ਕਿਉ ਤਿਨ ਮਿਲੋ ਪਿਆਰ। ਤਿਨ ਹੀ ਜੈਸੀ ਥੀ ਰਹਾ, ਜਾਪ ਜਾਪ ਹਿਰਦੈ ਮੁਰਾਰ। ਅਵਗੁਣੀ ਭਰਪੂਰ ਹੈ, ਗੁਣ ਭੀ ਵਸਹਿ ਨਾਲ।
ਗੁਣ ਵੀ ਵਸਹਿ ਨਾਲ।
ਵਿਨ ਸਤਿਗੁਰ ਗੁਣ ਨਾ ਜਾਪਣੀ, ਜਿਚਰ ਸ਼ਬਦ ਨਾ ਕਰੇ ਵਿਚਾਰ। ਲਸਕਰੀਆ ਘਰ ਸੰਮਲੇ, ਆਏ ਵਜੋ ਲਿਖਾਏ। ਕਾਰ ਕਮਾਵਹਿ ਸਿਰ ਧਣੀ, ਲਾਹਾ ਪੱਲੇ ਪਾਏ। ਲਬ ਲੋਭ ਬੁਰਿਆਈਆ, ਛੋਡੇ ਮਨਹੁ ਵਿਸਾਰ। ਗੜ ਦੋਹੀ ਪਾਤ ਸਾਹ ਕੀ, ਕਦੇ ਨ ਆਵੈ ਹਾਰ। ਚਾਕਰ ਚਾਕਰ ਕਹੀਐ ਖਸਮ ਕਾ, ਸੋਹੇ ਉੱਤਰ ਦੇ। ਵਜਹੁ ਗਵਾਏ ਆਪਣਾ, ਤਖਤ ਨ ਬੈਸਹਿ ਸੇ। ਪ੍ਰੀਤਮ ਹੱਥ ਵਡਿਆਈਆ, ਜੈ ਭਾਵੈ ਤੈ ਦੇ। ਆਪ ਕਰੇ ਕਿਸ ਆਖੀਐ, ਅਵਰ ਨ ਕੋਇ ਕਰੇ।
ਬੀਜੋ ਸੂਝੈ ਕੋ ਨਹੀਂ, ਬਹਿ ਦੁਲੀਚਾ ਪਾਏ।
ਨਰਕ ਨਿਵਾਰਣ ਨਰਹਿ ਨਰ, ਸਾਚੋ ਸਾਚੈ ਨਾਇ।
ਨਰਕ ਨਿਵਾਰਣ ਨਰਹਿ ਨਰ, ਇੱਥੇ ਵਿਸਰਾਮ। ਸਾਚੋ, ਇੱਥੇ ਯਮਕ ਲਾ ਦੇਣੀ ਹੈ, ਸਾਚੈ ਨਾਇ।
ਵਨ ਤ੍ਰਿਣ ਢੂਡਤ ਫਿਰ ਰਹੀ, ਮਨ ਮਹਿ ਕਰੋ ਵਿਚਾਰ। ਲਾਲ ਰਤਨ ਬਹੁ ਮਾਣਕੀ, ਸਤਿਗੁਰ ਹਾਥ ਭੰਡਾਰ। ਊਤਮ ਹੋਵਾ ਪ੍ਰਭ ਮਿਲੈ, ਇਕ ਮਨ ਏਕੈ ਭਾਇ। ਨਾਨਕ ਪ੍ਰੀਤਮ ਰਸ ਮਿਲੇ, ਲਾਹਾ ਲੈ ਪ੍ਰਥਾਇ। ਰਚਨਾ ਰਾਚ ਜਿਨ ਰਚੀ, ਜਿਨ ਸਿਰਿਆ ਆਕਾਰ। ਗੁਰਮੁਖ ਬੇਅੰਤ ਧਿਆਈਐ।
ਗੁਰਮੁਖ ਬੇਅੰਤ ਧਿਆਈਐ।
ਗੁਰਮੁਖ ਬੇਅੰਤ ਧਿਆਈਐ।
ਬੇਅੰਤ ਇਕੱਠਾ ਬੋਲ।
ਗੁਰਮੁਖ ਬੇਅੰਤ ਧਿਆਈਐ, ਅੰਤ ਨਾ ਪਾਰਾਵਾਰ। ਰਾੜੈ ਰੂੜਾ ਹਰ ਜੀਉ ਸੋਈ।
ਅੜਾੜੈ ਰੂੜਾ ਹਰ ਜੀਉ ਸੋਈ।
ਵਿਸਰਾਮ ਕਿੱਥੇ?
ਅੜਾੜੈ ਤੇ।
ਤਿਸ ਬਿਨ ਰਾਜਾ ਅਵਰ ਨਾ ਕੋਈ। ਰਾੜੈ ਗਾਰੁੜ ਤੁਮ ਸੁਣਹੁ, ਹਰ ਵਸੈ ਮਨ ਮਾਹਿ। ਗੁਰ ਪ੍ਰਸਾਦੀ ਹਰ ਪਾਈਐ, ਮਤ ਕੋ ਭਰਮ ਭੁਲਾਹਿ। ਸੋ ਸਾਹੋ
ਮਤ ਕੋ ਭਰਮ ਭੁਲਾਹਿ।
ਸੋ ਸਾਹੋ ਸਾਚਾ, ਜਿਨ ਹਰ ਧਨ ਰਾਸ।
ਜਿਸ ਹਰ ਧਨ ਰਾਸ।
ਸੋ ਸਾਹੋ ਸਾਚਾ, ਜਿਸ ਹਰ ਧਨ ਰਾਸ। ਗੁਰਮੁਖ ਪੂਰਾ ਤਿਸ ਸਾਬਾਸ। ਰੂੜੀ ਬਾਣੀ ਹਰ ਪਾਇਆ, ਗੁਰ ਸਬਦੀ ਵਿਚਾਰ। ਆਪ ਗਿਆ ਦੁੱਖ ਕਟਿਆ, ਹਰ ਵਰ ਪਾਇਆ ਨਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।